ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ ਅਸੀਂ ਕਿਸਾਨ ਹਰਪ੍ਰੀਤ ਸਿੰਘ ਦੇ ਖੇਤਾਂ ਦੇ ਵਿੱਚ ਆ। ਹਰਪ੍ਰੀਤ ਸਿੰਘ ਇੱਕ ਬਹੁਤ ਹੀ ਅਗਾਂਹਵਧੂ ਕਿਸਾਨ ਆ। ਇਹ 60 ਕੁ ਕਿੱਲਿਆਂ ਦੀ ਖੇਤੀ ਕਰਦੇ ਆ, ਜਿਹਦੇ ਵਿੱਚੋਂ 25 ਤੋਂ ਲੈ ਕੇ 30 ਕਿੱਲੇ ਇਹਨਾਂ ਦੀ ਮਾਲਕੀ ਆ, ਬਾਕੀ ਇਹ ਜਿਹੜਾ ਵਾ ਠੇਕੇ ਤੇ ਲੈ ਕੇ ਆਪਣੀ ਫਸਲਾਂ ਦੀ ਜਿਹੜੀ ਆ ਉਹ ਬਿਜਾਈ ਕਰਦੇ ਆ। ਤੁਸੀਂ ਖੇਤਾਂ ਦੇ ਵਿੱਚ ਜੇ ਦੇਖ ਸਕੋ ਤੇ ਇਹ ਜਿਹੜਾ ਆਲੂ ਆ, ਜੋਤੀ ਵੈਰਾਈਟੀ ਆਲੂ ਦੀ ਲਾਈ ਗਈ ਆ ਔਰ ਇਹ ਸਾਰਾ ਆਲੂ ਜਿਹੜਾ ਆ ਇਹ ਬੀਜ ਵਾਸਤੇ ਜਿਹੜਾ ਆ ਬੀਜਿਆ ਗਿਆ ਵਾ ਔਰ ਉਹ ਬੀਜ ਦੀ ਸਪਲਾਈ ਜਿਹੜੀ ਆ ਉਹ MP ਦੇ ਵਿੱਚ ਕੀਤੀ ਜਾਣੀ ਆ। ਸੋ ਇਹਨਾਂ ਦਾ ਸਾਰਾ ਕੁਝ, ਇਹਨਾਂ ਦੇ ਖੇਤਾਂ ਦਾ ਦੌਰਾ ਕਰਨ ਵਾਸਤੇ ਅੱਜ ਇੱਥੇ ਸਾਡੇ ਕੋਲ ਦਿੱਲੀ ਤੋਂ ਪਹੁੰਚੇ ਨੇ ਹਵਾ ਗੁਣਵੱਤਾ ਪ੍ਰਬੰਧਨ ਕਮਿਸ਼ਨ ਦੇ ਅਬਜ਼ਰਵਰ ਸ਼੍ਰੀ ਤਪਸ ਜੀ ਔਰ ਸਾਡੇ ਬਲਾਕ ਖੇਤੀਬਾੜੀ ਅਫਸਰ ਡਾਕਟਰ ਨਵਤੇਜ ਜੀ, ਰੁਪਿੰਦਰਜੀਤ ਸਿੰਘ ਔਰ ਮੇਰੇ ਸਹਿਯੋਗੀ ਸਿਮਰਨਜੀਤ ਸਿੰਘ। ਸੋ ਇਹ ਕਿਸਾਨ, ਸਭ ਤੋਂ ਪਹਿਲਾਂ ਤੇ ਮੈਂ ਇਹਨਾਂ ਨੂੰ ਹਵਾ ਗੁਣਵੱਤਾ ਪ੍ਰਬੰਧਨ ਕਮਿਸ਼ਨ ਵੱਲੋਂ, ਖੇਤੀਬਾੜੀ ਵਿਭਾਗ ਵੱਲੋਂ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਕਿਸਾਨ ਨੂੰ ਵਧਾਈ ਦਿੰਦਾ ਆ ਕਿ ਪਿਛਲੇ 6 ਸਾਲਾਂ ਤੋਂ ਇਹ ਜਿਹੜਾ ਆ ਇਹ ਪਰਾਲੀ ਨੂੰ ਆਪਣੇ ਖੇਤਾਂ ਦੇ ਵਿੱਚ ਵਾਹ ਰਹੇ ਆ ਔਰ ਖੇਤਾਂ ਦੇ ਵਿੱਚ ਵਾਹੁਣ ਦੇ ਨਾਲ ਪਰਾਲੀ ਇਹਨਾਂ ਨੂੰ ਕੀ ਕੀ ਜਿਹੜੇ ਆ ਉਹ ਫਾਇਦੇ ਮਿਲੇ। ਸਾਡਾ ਖੇਤੀਬਾੜੀ ਯੂਨੀਵਰਸਿਟੀ ਨੇ ਇੱਕ ਮਿਸ਼ਨ ਚਲਾਇਆ ਆ, ਪਰਾਲੀ ਇੱਕ ਪੂੰਜੀ। ਸੋ ਉਹ ਮਿਸ਼ਨ ਦੇ ਤਹਿਤ ਆਪਾਂ ਇਹਨਾਂ ਦੇ ਨਾਲ ਹੀ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਪਰਾਲੀ ਵਿੱਚ ਵਾਹੁਣ ਦੇ ਕੀ ਕੀ ਫਾਇਦੇ ਹੋਏ। ਸਭ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਬਹੁਤ ਹੀ ਮੁਬਾਰਕਬਾਦ ਦਿੰਦਾ ਆ ਕਿ ਤੁਸੀਂ ਹਵਾ ਨੂੰ ਜਿਹੜਾ ਆ ਉਹ ਸਾਂਭਣ ਦੇ ਵਿੱਚ, ਮਿੱਟੀ ਨੂੰ ਸਾਂਭਣ ਦੇ ਵਿੱਚ ਬੜਾ ਵੱਡਾ ਉਪਰਾਲਾ ਕਰ ਰਹੇ ਹੋ।
ਧੰਨਵਾਦ ਜੀ।
ਮੈਨੂੰ ਇਹ ਗੱਲ ਦੱਸੋ ਕਿ ਜਦੋਂ ਤੁਸੀਂ ਝੋਨੇ ਦੀ ਫਸਲ ਦੀ ਕਟਾਈ ਤੋਂ ਬਾਅਦ ਜਿਹੜੇ ਤੁਹਾਡੇ ਆ ਉਹ ਕੀ ਹੁੰਦੇ ਆ, ਆਪਰੇਸ਼ਨ ਤੁਹਾਡੇ ਕੀ ਹੁੰਦੇ ਆ, ਤੁਸੀਂ ਆਪਣੀ ਪਰਾਲੀ ਦਾ ਕਿਸ ਤਰ੍ਹਾਂ ਸਾਂਭਦੇ ਹੋ?
ਇਹ ਜੀ ਸਭ ਤੋਂ ਪਹਿਲਾਂ ਤੇ ਕੰਬਾਈਨ ਜਿਹੜੀ ਆ ਉਹ SMS ਵਾਲੀ ਨਾਲ ਵਢਾਉਣਾ ਪੈਂਦਾ ਜੀ ਝੋਨਾ। ਉਸ ਤੋਂ ਬਾਅਦ ਵਿੱਚ ਫਿਰ ਮਲਚਰ ਚੱਲਦਾ ਜੀ। ਮਲਚਰ ਤੋਂ ਬਾਅਦ ਵਿੱਚ ਫਿਰ ਪਲਾਉ ਚੱਲਦਾ ਜੀ। ਪਲਾਉ ਤੋਂ ਬਾਅਦ ਚ ਫਿਰ ਉੱਪਰ ਚੱਲਦਾ ਜੀ ਰੋਟਾਵੇਟਰ। ਫਿਰ ਰੋਟਾਵੇਟਰ ਜਿਹੜਾ ਵਾ ਉਹ ਆਪਾਂ ਰੋਟਾਵੇਟਰ ਦੇ ਉੱਪਰ ਸੁਹਾਗਾ ਮਾਰ ਕੇ ਫਿਰ 5-6 ਦਿਨ ਇਹਨੂੰ ਆਪਾਂ ਰਹਿਣ ਦਿੰਦੇ ਹਾਂ। ਫਿਰ ਉਸ ਤੋਂ ਬਾਅਦ ਇਹਦੀ ਜਿਹੜੀ ਆ ਵਾਹੀ ਕਰਕੇ ਤੇ ਫਿਰ ਆਪਾਂ ਦੁਬਾਰਾ ਉਹਦੇ ਵਿੱਚ ਆਲੂ ਲਾਉਂਦੇ ਹਾਂ।
ਅੱਛਾ, ਮੈਨੂੰ ਇਹ ਗੱਲ ਦੱਸੋ, ਤੁਸੀਂ ਪਿਛਲੇ 6 ਸਾਲਾਂ ਤੋਂ ਜਿਹੜਾ ਆ ਪਰਾਲੀ ਪ੍ਰਬੰਧ ਕਰ ਰਹੇ ਹੋ, ਪਰਾਲੀ ਖੇਤਾਂ ਦੇ ਵਿੱਚ ਵਾਹ ਰਹੇ ਹੋ, ਤੁਹਾਨੂੰ ਇਹਦੇ ਵਿੱਚ ਜਿਹੜਾ ਸੀਗਾ ਆਲੂਆਂ ਦੇ ਝਾੜ ਦੇ ਵਿੱਚ ਕਿੰਨਾ ਕੁ ਵਾਧਾ ਵੇਖਣ ਨੂੰ ਮਿਲਿਆ? ਤੁਹਾਡੀਆਂ ਖਾਦਾਂ ਜਿਹੜੀਆਂ ਸੀਗੀਆਂ ਉਹ ਕਿੰਨੀਆਂ ਕੁ ਘਟੀਆਂ? ਜਿਹੜੀਆਂ ਬਾਕੀ ਕੋਈ ਸਪਰੇਆਂ ਹੁੰਦੀਆਂ ਵਾ ਉੱਲੀ ਨਾਸ਼ਕਾਂ ਦੀਆਂ ਚਾਹੇ ਕੀਟਨਾਸ਼ਕਾਂ ਦੀਆਂ ਜਿਹੜੀਆਂ ਵਾ, ਉਹ ਕਿੰਨੀਆਂ ਘਟੀਆਂ ਜੀ?
ਜਿਹੜੀਆਂ ਤੇ ਇਹਦੇ ਵਿੱਚ ਝਾੜ ਦਾ ਤੇ ਫਰਕ ਤੇ ਪੈਂਦਾ ਹੀ ਪੈਂਦਾ ਵਾ ਜੀ। ਇੱਕ ਜਿਹੜੀ ਪੈਲੀ ਦੀ ਆ ਸਿਹਤ ਉਹ ਠੀਕ ਰਹਿੰਦੀ ਹੈ ਜੀ। ਇੱਕ ਪੈਲੀ ਜਿਹੜੀ ਆ ਉਹ ਪੋਲੀ ਹੋ ਜਾਂਦੀ ਹੈ ਜੀ। ਜਿਵੇਂ ਜਿਵੇਂ ਆਪਾਂ ਸਾਲ ਦਰ ਸਾਲ ਆਪਾਂ ਪਛਾਂ ਜਾਂਦੇ ਆ, ਪੈਲੀ ਜਿਹੜੀ ਵਾਹੁਣ ਦੇ ਵਿੱਚ ਵੀ ਬਹੁਤ ਸੁਖਾਲਾ ਹੋ ਜਾਂਦਾ ਕੰਮ। ਬਾਕੀ ਜਿਹੜੇ ਨਦੀਨ ਨਾਸ਼ਕ ਆ ਉਹ ਤੇ ਬਿਲਕੁਲ ਹੀ ਖਤਮ ਹੋ ਜਾਂਦੇ ਆ ਜੀ। ਬਹੁਤ ਘੱਟ ਸਪਰੇਅ ਦੀ ਲੋੜ ਪੈਂਦੀ ਆ। ਉੱਲੀ ਨਾਸ਼ਕ ਵੀ ਜਿਹੜਾ ਵਾ ਉਹ ਵੀ ਮਤਲਬ ਨਹੀਂ ਕੋਈ ਐਡਾ ਖਾਸ ਨਹੀਂ ਪ੍ਰੋਬਲਮ ਆਉਂਦੀ ਸਾਨੂੰ ਬਾਅਦ।
ਆਪਾਂ ਕਿੰਨੇ ਕੁ ਪ੍ਰਤੀਸ਼ਤ ਝਾੜ ਦੇ ਵਿੱਚ ਵਾਧਾ ਕਹਿ ਸਕਦੇ ਹਾਂ? ਜੇ ਆਪਾਂ ਪਰਸੈਂਟੇਜ ਦੇ ਵਿੱਚ ਗੱਲ ਕਰਨੀ ਹੋਵੇ, ਕਿੰਨਾ ਕੁ ਤੁਸੀਂ ਮੰਨਦੇ ਹੋ ਕਿ ਤੁਹਾਨੂੰ ਪਰਾਲੀ ਦੇ ਵਿੱਚ ਵਾਹੁਣ ਦੇ ਨਾਲ ਜਿਹੜੀ ਇਹਨਾਂ ਦੀ ਗੁਣਵੱਤਾ ਸੀਗੀ, ਆਲੂ ਦੀ ਗੁਣਵੱਤਾ ਜਿਹੜੀ ਆ, ਕੁਆਲਿਟੀ ਆ, ਉਹ ਵੀ ਬੜੀ ਵਧੀਆ?
ਕੁਆਲਿਟੀ ਦਾ ਤੇ ਬਹੁਤ ਫਰਕ ਪੈਂਦਾ ਜੀ। ਝਾੜ ਦਾ ਤੇ ਬਹੁਤਾ ਜ਼ਿਆਦਾ ਤੇ ਮੁਨਹੱਸਰ ਕਰਦਾ ਵਾ ਜੀ ਮੌਸਮ ਤੇ। ਬਾਕੀ ਇਹਦੇ ਨਾਲ ਜਿਹੜਾ ਵਾ 10 ਤੋਂ 15% ਜਿਹੜਾ ਝਾੜ ਉਹ ਵੱਧ ਨਿਕਲਦਾ।
ਤੇ ਤੁਹਾਡੀਆਂ ਖਾਦਾਂ ਕਿੰਨੀਆਂ ਘਟੀਆਂ ਜੀ? ਜਿਸ ਤਰ੍ਹਾਂ ਪਹਿਲਾਂ ਤੁਸੀਂ ਕਿੰਨੀ ਡੀਏਪੀ ਪਾਉਂਦੇ ਸੀ?
ਪਹਿਲਾਂ ਤਾਂ ਚਾਰ ਚਾਰ ਬੋਰੀਆਂ ਵੀ ਡੀਏਪੀ ਪਾਉਂਦੇ ਸੀ, ਫਿਰ ਅਸੀਂ ਤਿੰਨ ਕੀਤੀਆਂ, ਤਿੰਨਾਂ ਤੋਂ ਹੁਣ ਦੋ ਢਾਈ ਤੇ ਆ ਗਏ ਹਾਂ ਜੀ ਅਸੀਂ।
ਅੱਧੋ ਅੱਧ ਆਪਾਂ ਕਹਿ ਸਕਦੇ ਹਾਂ।
ਹਾਂ, ਫਰਕ ਪੈ ਗਿਆ ਜੀ। ਇੱਕ ਇਹਦੇ ਵਿੱਚ ਪਲੱਸ ਪੁਆਇੰਟ ਹੋਰ ਆ ਜੀ, ਇੱਕ ਜਿਹੜੀ ਆਪਾਂ ਪਾਣੀ ਜਦੋਂ ਲਾਉਂਦੇ ਆ ਨਾ, ਜਦੋਂ ਪਲਾਉ ਫੇਰਦੇ ਆ, ਹਾਂਜੀ, ਪਾਣੀ ਜਿਹੜਾ ਉਹ ਪੈਲੀ ਬਹੁਤ ਜਲਦੀ ਜੀਰਦੀ ਹੈ, ਜਿਹੜੀ ਸਭ ਤੋਂ ਵੱਡਾ ਪਲੱਸ ਪੁਆਇੰਟ ਹੈ ਇਹਦਾ।
ਪਾਣੀ ਜੀਰਨ ਦੀ ਸ਼ਕਤੀ ਜਿਹੜੀ ਉਹ ਵੱਧ ਜਾਂਦੀ।
ਹਾਂ, ਬਹੁਤ ਵੱਧ ਜਾਂਦੀ ਹੈ। ਮਤਲਬ ਕੋਈ ਜਿਹੜਾ ਜਿੱਦਾਂ ਆਪਾਂ ਮਟਰਾਂ ਨੂੰ ਬਹੁਤ ਜ਼ਿਆਦਾ ਫਰਕ ਪੈਂਦਾ, ਮਟਰ ਬਹੁਤ ਵਧੀਆ ਹੁੰਦੇ ਇਹਦੇ ਵਿੱਚ ਪਲਾਉ ਵਾਲੀ ਪੈਲੀ।
ਸੋ ਕਿਸਾਨ ਦੋਸਤੋ, ਕਹਿੰਦੇ ਹੁੰਦੇ ਆ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਤੁਹਾਡੇ ਸਾਹਮਣੇ ਕਿਸਾਨ ਨੇ ਹਰਪ੍ਰੀਤ ਸਿੰਘ, ਜਿਹੜੇ ਕਿ 60 ਕਿੱਲਿਆਂ ਦੇ ਵਿੱਚ ਜਿਹੜਾ ਆ ਉਹ ਖੇਤੀ ਕਰਦੇ ਆ, ਔਰ ਪਰਾਲੀ ਨੂੰ ਖੇਤਾਂ ਦੇ ਵਿੱਚ ਵਾਹੁਣ ਦੇ ਨਾਲ ਜਿਹੜਾ ਆ ਇਹਨਾਂ ਦਾ ਝਾੜ ਵੀ ਵਧਿਆ ਵਾ, ਇਹਨਾਂ ਦੀਆਂ ਖਾਦਾਂ ਦੇ ਖਰਚੇ ਵੀ ਘਟੇ ਆ, ਇਹਨਾਂ ਦੀਆਂ ਸਪਰੇਆਂ ਜਿਹੜੀਆਂ ਵਾ ਉਹ ਵੀ ਘਟੀਆਂ ਵਾ। ਸੋ ਆਓ ਸਾਰੇ ਰਲ ਕੇ ਆਪਾਂ ਜੋ ਖੇਤੀਬਾੜੀ ਵਿਭਾਗ ਨੇ ਔਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਇੱਕ ਮੁਹਿੰਮ ਚਲਾਈ ਆ, ਪਰਾਲੀ ਇੱਕ ਪੂੰਜੀ, ਉਹਦੇ ਤਹਿਤ ਆਪਾਂ ਪਰਾਲੀ ਨੂੰ ਆਪਣੇ ਖੇਤਾਂ ਦੇ ਵਿੱਚ ਵਾਹੀਏ ਔਰ ਸਾਡਾ ਜਿਹੜਾ ਫਸਲਾਂ ਦਾ ਝਾੜ ਆ ਉਹ ਵੀ ਵਧਾਈਏ ਔਰ ਜਿਹੜਾ ਵਾਤਾਵਰਨ ਆ ਉਹ ਵੀ ਬਚਾਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।